ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮਹਾਰਾਜ ਰਿਕਾਰਡ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਟੀਬੀ ਦੀ ਦਵਾਈ। ਇੱਥੇ ਲਿਖਿਆ ਵਾ ਤਪਦਿਕ ਟੀਬੀ। ਤਪਦਿਕ ਟੀਬੀ ਨੂੰ ਕਹਿੰਦੇ ਆ, ਜਿਹੜੀ ਲੋਕਾਂ ਨੂੰ ਟੀਬੀ ਹੋ ਜਾਂਦੀ ਆ, ਛਾਤੀ ਤੇ ਰੇਸ਼ਾ ਜੰਮ ਜਾਣਾ ਤੇ ਹੋਰ ਵੀ ਮਤਲਬ ਬਹੁਤ ਪ੍ਰੋਬਲਮ ਆਉਂਦੀ ਆ। ਰਾਤ ਨੂੰ ਪਸੀਨਾ ਆਉਂਦਾ, ਥੋੜਾ ਥੋੜਾ ਕੰਮ ਕਰਦੇ ਆ ਤੇ ਥਕੇਵਾਂ ਮਹਿਸੂਸ ਹੁੰਦਾ ਵਾ। ਜਦੋਂ ਵੀ ਖਾਂਸੀ ਆਉਂਦੀ, ਨਾਲ ਖੂਨ ਆਉਂਦਾ, ਰਾਤ ਨੂੰ ਬਹੁਤ ਜ਼ਿਆਦਾ ਮੁੜਕਾ ਆਉਣਾ, ਤੇ ਇਹ ਹੈਗਾ ਵਾ ਟੀਬੀ ਦੇ ਲੱਛਣ ਆ, ਜਿਨ੍ਹਾਂ ਨੂੰ ਟੀਬੀ ਹੋ ਜਾਂਦੀ। ਉਹਦੇ ਵਾਸਤੇ ਨੁਸਖਾ ਵੀ ਇੱਥੇ ਲਿਖਿਆ ਵਾ, ਗਊਦੰਤੀ ਭਸਮ 20 ਗ੍ਰਾਮ, ਮੂੰਗਾ ਭਸਮ 20 ਗ੍ਰਾਮ, ਜਿਹੜੀ ਵੈਸੇ ਮੂੰਗਾ ਇਹ 10 ਗ੍ਰਾਮ ਪਾ ਲਓ, 10 ਗ੍ਰਾਮ ਮੂੰਗਾ ਭਸਮ, ਬਾਂਸਾ ਪੱਤਰ ਪਾਊਡਰ 20 ਗ੍ਰਾਮ, ਕਿੱਕਰ ਦੀ ਗੂੰਦ 10 ਗ੍ਰਾਮ। ਬਾਂਸਾ ਪੱਤਰ ਹੁੰਦਾ ਜਿਹੜੇ ਬਾਂਸ ਦੇ ਬੂਟੇ ਹੁੰਦੇ ਆ ਨਾ ਪੈਲੀਆਂ ਪੂਲੀਆਂ 'ਚ ਤੇ ਜਾਂ ਇੱਕ ਲੋਕਾਂ ਦੇ ਸੜਕਾਂ ਤੇ ਵਗੈਰਾ ਲਾਏ ਹੁੰਦੇ, ਨਹਿਰਾਂ ਤੇ ਸੂਇਆਂ ਤੇ ਜ਼ਿਆਦੇ ਹੁੰਦੇ ਆ। ਉਹਦੇ ਪੱਤਰ ਲੈ ਕੇ ਉਹਨਾਂ ਨੂੰ ਸੁਕਾ ਕੇ ਉਹਦਾ ਪਾਊਡਰ ਬਣਾ ਲਓ ਜਾਂ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦੇ ਆ, ਪੰਸਾਰੀ ਕੋਲੋਂ ਲੈ ਲਓ, ਉਹ ਸਹੀ ਰਹਿਣਗੇ। ਇੱਥੇ ਲਿਖਿਆ ਫਿਰ ਅੱਗੇ, ਸਭ ਚੀਜ਼ਾਂ ਕੁੱਟ ਕੇ ਕੱਪੜ ਛਾਣ ਕਰਕੇ ਰਗੜ ਲਓ। ਸਾਰੀਆਂ ਚੀਜ਼ਾਂ ਨੂੰ ਕੁੱਟ ਕੇ ਕੱਪੜ ਛਾਣ ਕਰਕੇ ਫਿਰ ਇੱਕ ਵਾਰੀ ਰਗੜਾਈ ਕਰੋ ਚੰਗੀ ਤਰ੍ਹਾਂ। ਜਦੋਂ ਇੱਕਦਮ ਮੈਦਾ ਬਣ ਜੇ, ਮੈਦੇ ਵਾਂਗੂ ਇੱਕਦਮ ਮੈਦਾ ਜਦੋਂ ਫੜੀਦਾ, ਉਹਦੇ 'ਚ ਇੱਕ ਰੱਤੀ ਜਿੰਨੀ ਵੀ ਡਲੀ ਨਹੀਂ ਹੁੰਦੀ, ਇੱਕਦਮ ਮੈਦਾ ਪਾਊਡਰ ਰੂਪ ਹੁੰਦਾ ਮਲਾਈ ਵਰਗਾ, ਇਸ ਤਰ੍ਹਾਂ ਬਣ ਜਾਵੇ। 4 ਰੱਤੀ ਤੋਂ 8 ਰੱਤੀ ਸਵੇਰੇ ਤੇ ਸ਼ਾਮ ਨੂੰ ਦੋ ਟਾਈਮ। ਬੱਕਰੀ ਦਾ ਦੁੱਧ ਗਰਮ ਕਰਕੇ ਗਾਂ ਦੇ ਦੁੱਧ ਨਾਲ, ਖੋਤੀ ਦਾ ਦੁੱਧ, ਊਠਣੀ ਦਾ ਦੁੱਧ, ਇਹਨਾਂ ਦੇ ਦੁੱਧ ਨਾਲ ਕਿਸੇ ਨਾਲ ਵੀ ਦੇ ਦਿਓ। ਬੱਕਰੀ ਦੇ ਦੁੱਧ ਨਾਲ ਦੇ ਦਿਓ ਗਰਮ ਕਰਕੇ, ਦੁੱਧ ਜਿਹੜਾ ਗਰਮ ਕਰਕੇ ਉਹਦੇ ਨਾਲ ਦਵਾਈ ਖਾਣੀ, ਜਾਂ ਗਾਂ ਦਾ ਦੁੱਧ ਪੀ ਲਓ, ਜਾਂ ਖੋਤੀ ਦਾ ਦੁੱਧ ਪੀ ਲਓ, ਊਠਣੀ ਦਾ ਦੁੱਧ ਪੀ ਲਓ। ਜੇ ਖੋਤੀ ਦੇ ਦੁੱਧ ਨਾਲ ਪੀਓਗੇ ਸਭ ਤੋਂ ਬੈਸਟ ਹੋਊ। ਖੋਤੀ ਦੇ ਦੁੱਧ ਦੇ ਇੰਨੇ ਜ਼ਿਆਦਾ ਫਾਇਦੇ ਆ, ਆਯੁਰਵੇਦ ਕਹਿੰਦਾ। ਇੱਥੇ ਲਿਖਿਆ, 1 ਮਹੀਨੇ ਤੋਂ ਲੈ ਕੇ 15 ਦਿਨ ਤੱਕ ਦਵਾਈ ਖਾਣ ਨਾਲ ਰੋਗੀ ਨੂੰ ਪਤਾ ਲੱਗ ਜਾਂਦਾ ਹੈ। 2 ਮਹੀਨੇ ਤੋਂ ਲੈ ਕੇ ਫਿਰ 30 ਦਿਨ ਵਿੱਚ ਸਰੀਰ ਵਧਣ ਲੱਗ ਜਾਂਦਾ ਹੈ, ਭਾਵ ਭਾਰਾ ਹੋ ਜਾਂਦਾ ਹੈ। 3 ਮਹੀਨੇ ਦਾ ਕੋਰਸ ਪੂਰਾ ਕਰੋ, ਰੋਗੀ ਬਿਲਕੁਲ ਠੀਕ ਹੋ ਜਾਂਦਾ। ਇਹ ਸ਼੍ਰੀ ਮੁਨੀ ਮੇਘਰਾਜ ਜੀ ਇੱਥੇ ਇਹ ਨੁਸਖੇ ਦੱਸਦੇ ਆ। ਤੋ ਇਹ ਜਿਹੜੇ ਨੁਸਖੇ ਆ, ਇਹ ਬੜੇ ਪੁਰਾਤਨ ਗ੍ਰੰਥਾਂ ਦੇ ਆ।
ਇਹਨਾਂ ਨੂੰ ਵਰਤ ਕੇ ਵੇਖਿਆ ਕਰੋ। ਚਲੋ ਗੁਰੂ ਮਹਾਰਾਜ ਕਿਰਪਾ ਕਰਨ, ਵੈਸੇ ਤਾਂ ਇਹੋ ਜਿਹਾ ਰੋਗ ਲੱਗੇ ਨਾ, ਕਿਸੇ ਨੂੰ ਲੱਗ ਜਾਂਦਾ ਵਾ, ਉਹਨੂੰ ਵੀਡੀਓ ਸ਼ੇਅਰ ਕਰ ਦਿਓ। ਇਹ ਨੁਸਖੇ ਜਿਹੜੇ ਆ, ਇਹ ਫ੍ਰੀ ਦੇ ਵਿੱਚ ਕਿਸੇ ਨੂੰ ਦਾਨ ਕਰਿਆ ਕਰੋ ਤਾਂ ਕਿ ਹੋਰ ਕਿਸੇ ਦਾ ਭਲਾ ਹੋ ਸਕੇ। ਇਹ ਟੀਬੀ ਦਾ ਇਲਾਜ, ਜਿਨ੍ਹਾਂ ਨੂੰ ਟੀਬੀ ਬੜੀ ਭੈੜੀ ਬਿਮਾਰੀ ਹੈ, ਇਹ ਕੰਧਾਂ ਦੇ ਵਿੱਚ ਵੀ ਧੱਸ ਜਾਂਦੀ ਹੈ, ਐਡੀ ਗੰਦੀ ਬਿਮਾਰੀ ਹੈ। ਤੋ ਵੀਡੀਓ ਵਧੀਆ ਲੱਗੇ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਦੀ ਘੰਟੀ ਦਬਾਓ, ਜਿਹੜੀ ਅਸੀਂ ਵੀਡੀਓ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚੇ।